ਸ਼ੀਲਡ ਆ ਟਰੈਕਟਰ, ਨਾਲ ਦੇ ਟਾਇਰ ਵਗੈਰਾ ਲੋਹੇ ਦੇ ਵੇਟ ਆ ਇਹਦੇ ਵੀ, ਤਿੰਨ ਸਪੀਡ ਆ।
ਠੀਕ ਆ। ਹੂੰ। ਅੱਛਾ ਬਾਈ।
ਹਾਂਜੀ ਵੀਰੇ, ਬਾਕੀ ਇੰਜਨ ਗੇਅਰ ਦਾ ਤਾਂ ਨਵਾਂ ਹੀ ਟਰੈਕਟਰ ਆ ਹਨਾ, ਫੁੱਲ ਗਾਰੰਟੀ ਆਪਣੀ, ਕਿਤੇ ਵੀ ਕਲਮ ਲੱਗੀ ਹੋਵੇ ਉਹਦੀ ਵੀ ਗਾਰੰਟੀ ਆ।
ਠੀਕ ਆ। ਹੂੰ। ਹੂੰ।
ਇਹ ਵੀ ਆਪਣਾ ਘਰੇ ਰੱਖਿਆ ਹੋਇਆ, ਵੈਸੇ ਜੇ ਵਿਕਿਆ ਤਾਂ ਵੇਚਾਂਗੇ, ਨਹੀਂ ਸ਼ੌਂਕ ਲਈ ਰੱਖਿਆ। ਗੇਅਰ ਦੀ ਛੇ ਝਰੀ ਆ।
ਠੀਕ ਆ। ਹੂੰ।
ਹਾਂਜੀ, ਤੇ ਅੱਗੇ ਆ ਗਿਆ ਪਚਾਨਵੇਂ ਸੌ ਮੈਸੀ।
ਅੱਛਾ, ਮੈਸੀ ਪਚਾਨਵੇਂ ਸੌ, ਇਹ ਕਿਹੜਾ ਮਾਡਲ ਆ?
ਹਾਂਜੀ ਵੀਰੇ, ਇਹ ਸੋਲਾਂ ਮਾਡਲ ਆ ਬਾਈ।
ਠੀਕ ਆ ਜੀ।
ਹਾਂਜੀ, ਇਹਦੇ ਟਾਇਰ ਚਾਰੇ ਰੇਡੀਅਲ ਦੇ ਨਵੇਂ ਆ ਬਿਲਕੁਲ, ਵੇਟ ਵਗੈਰਾ ਲੱਗੇ ਆ ਮਗਰ ਲੋਹੇ ਦੇ।
ਅੱਛਾ। ਹੂੰ।
ਬਾਕੀ ਮਿਊਜ਼ਿਕ ਸਿਸਟਮ ਆ, ਫਸਟ ਓਨਰ ਆ ਇਹ, ਚਾਬੀ ਨਹੀਂ ਲੱਗੀ, ਖੁੱਲਿਆ ਨਹੀਂ ਗਾ ਵਗੈਰਾ।
ਹੂੰ ਹੂੰ ਹੂੰ।
ਹਾਂਜੀ ਵੀਰੇ, ਅੱਗੇ ਅੱਗੇ ਆ ਗਿਆ ਅੱਠ ਸੌ ਉਣੰਜਾ ਵੀਰੇ, ਤੇਰਾਂ ਮਾਡਲ, ਤੇਰਾਂ ਮਾਡਲ ਆ, ਤਿੰਨ ਸਪੀਡ ਆ ਇਹ ਵੀ, ਤਿੰਨ ਸਪੀਡ ਆ, ਸਰਕਾਰੀ ਨੰਬਰ ਪਲੇਟ ਆ, ਇਹ ਦੂਸਰੇ ਓਨਰ ਆ।
ਤੇ ਅੱਠ ਸੌ ਪਚਵੰਜਾ। ਹੂੰ। ਅੱਛਾ, ਤੇਰਾਂ ਮਾਡਲ ਆ ਇਹ। ਹੂੰ। ਅੱਛਾ, ਇਹ ਵੀ ਤਿੰਨ ਸਪੀਡ ਆ। ਹੂੰ। ਤੇ ਟਾਇਰ ਨਵੇਂ ਜਮਾਂ।
ਹਾਂਜੀ ਵੀਰੇ, ਹਾਂਜੀ ਵੀਰੇ, ਪਾਵਰ ਸਟੀਅਰਿੰਗ ਵੀ ਜਮਾਂ ਟੀ ਟਵੰਟੀ ਵਾਲਾ ਹਿੱਸਾ ਲਾ ਕੇ ਹੋਇਆ ਵਾ, ਦੋਨੇ ਪੰਪ ਪੰਪ ਵਾਲਾ।
ਹੂੰ ਹੂੰ ਹੂੰ।
ਇੰਜਨ ਗੇਅਰ ਦੀ ਫੁੱਲ ਗਾਰੰਟੀ ਆ। ਡਿਮਾਂਡ ਦੀ ਗੱਲ ਕਰੀਏ ਤਾਂ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ।
ਅੱਛਾ, ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਵੀਰੇ, ਫੁੱਲ ਮਾਨਤਾਨ ਕੀਤਾ ਜਾਊ ਮੌਕੇ ਤੇ।
ਠੀਕ ਹੈ। ਹੂੰ।
ਤੇ ਅੱਗੇ ਗੱਲ ਕਰੀਏ ਤਾਂ ਫੋਰਡ ਮੋਡੀਫਾਈ ਦੀ, ਮੇਨ ਕੰਮ ਜਿਹੜਾ ਆਪਣਾ ਸਾਰਿਆਂ ਤੋਂ, ਇਹ ਫੋਰਡ ਮਾਡਲ ਹੈਗਾ ਚੁਰਾਨਵੇਂ, ਨੰਬਰ ਪੰਜਾਬ।
ਠੀਕ ਹੈ ਜੀ। ਹਾਂ ਹਾਂ। ਅੱਜ ਆਪਾਂ ਆਏ ਆ ਪਿੰਡ ਰੋਡੇ, ਜ਼ਿਲ੍ਹਾ ਮੋਗਾ। ਬਾਈ ਘਰੇ ਟਰੈਕਟਰਾਂ ਦਾ ਕੰਮ ਕਰਦਾ ਤੇ ਟਰੈਕਟਰ ਸਾਰੇ ਰੱਖਦਾ ਉੱਚਾ ਮਾਡਲ, ਪੂਰੇ ਨਵੇਂ ਟਰੈਕਟਰ ਖੜੇ ਆ, ਸੱਤ ਅੱਠ ਟਰੈਕਟਰ ਖੜੇ ਆ ਤੇ ਪੁੱਛਦੇ ਆ ਵੀ ਕਿਹੜੇ ਮਾਡਲ ਆ ਤੇ ਕੀ ਕੀ ਰੇਟ ਆ। ਆ ਬਾਈ ਟਰੈਕਟਰ ਕਿਹੜਾ ਮਾਡਲ ਆਪਣਾ?
ਇਹ ਦਸ ਮਾਡਲ ਹੈ ਵੀਰੇ, ਇਹ ਤਿੰਨ ਸਪੀਡ ਆ, ਪੰਜਾਬ ਨੰਬਰ ਆ ਬਾਈ ਜੀ।
ਠੀਕ ਹੈ ਜੀ। ਅੱਛਾ, ਤਿੰਨ ਸਪੀਡ ਆ ਇਹ। ਹਾਂਜੀ।
ਟਾਇਰ ਬਿਲਕੁਲ ਨਵੇਂ, ਡਬਲ ਕਲੱਚ ਆ, ਚਿੱਪ ਵਾਲੀ ਆਰ ਸੀ ਆ, ਸਾਰਾ ਰੀਜਨਲ ਟਰੈਕਟਰ ਜੈਨੂਅਨ, ਤੇ ਇੰਜਨ ਗੇਅਰ ਦੀ ਆਪਣੀ ਫੁੱਲ ਗਾਰੰਟੀ ਆ।
ਹਾਂ ਹਾਂ। ਹੂੰ। ਠੀਕ ਆ।
ਹਾਂਜੀ ਬਾਈ, ਚਾਰੇ ਬਿਲਕੁਲ, ਬਿੱਲ ਵੀ ਮਿਲੂਗਾ ਟਾਇਰਾਂ ਦਾ।
ਟਾਇਰ ਚਾਰੇ ਨਵੇਂ ਆ ਹਨਾ? ਠੀਕ ਆ।
ਹਾਂਜੀ ਵੀਰੇ, ਇਹਦੇ ਪੈਸੇ ਮੰਗਦੇ ਵੀਰੇ ਆਪਾਂ ਤਿੰਨ ਲੱਖ ਅੱਸੀ ਹਜ਼ਾਰ ਰੁਪਈਆ,
ਤੇ ਇਹਦੇ ਕਿੰਨੇ ਪੈਸੇ ਮੰਗਦੇ ਆਪਾਂ? ਤਿੰਨ ਲੱਖ ਅੱਸੀ ਹਜ਼ਾਰ ਰੁਪਈਆ।
ਮੌਕੇ ਤੇ ਬਾਅਦ ਘੱਟ ਹੋ ਜੂਗੀ।
ਹਾਂ, ਬਾਕੀ ਹੋ ਜਾਊਗਾ ਨਾ।
ਹਾਂਜੀ ਬਾਈ ਜੀ, ਫੁੱਲ ਗਾਰੰਟੀ ਆਪਣੀ ਇੰਜਨ ਗੇਅਰ ਦੀ, ਛੇ ਝਰੀ ਆ।
ਹੂੰ।
ਹਾਂਜੀ, ਤੇ ਅੱਗੇ ਆ ਗਿਆ ਪਚਾਨਵੇਂ ਸੌ ਮੈਸੀ।
ਅੱਛਾ, ਮੈਸੀ ਪਚਾਨਵੇਂ ਸੌ, ਇਹ ਕਿਹੜਾ ਮਾਡਲ ਆ?
ਹਾਂਜੀ ਵੀਰੇ, ਇਹ ਸੋਲਾਂ ਮਾਡਲ ਆ ਬਾਈ।
ਠੀਕ ਹੈ ਜੀ।
ਹਾਂਜੀ, ਇਹਦੇ ਟਾਇਰ ਚਾਰੇ ਰੇਡੀਅਲ ਦੇ ਨਵੇਂ ਆ ਬਿਲਕੁਲ, ਵੇਟ ਵਗੈਰਾ ਲੱਗੇ ਆ ਮਗਰ ਲੋਹੇ ਦੇ।
ਅੱਛਾ। ਹੂੰ
ਬਾਕੀ ਮਿਊਜ਼ਿਕ ਸਿਸਟਮ ਆ, ਫਸਟ ਓਨਰ ਆ ਇਹ।
ਹੂੰ ਹੂੰ।
ਹਾਂਜੀ ਵੀਰੇ, ਤੇ ਸਾਰਾ ਰੰਗ ਪੇਂਟ ਦਾ ਫੁੱਲ ਰੀਜਨਲ ਆ, ਫੁੱਲ ਗਾਰੰਟੀ ਆਪਣੀ, ਵਾਹ ਕੇ ਲਿਜਾ ਸਕਦੇ ਆ ਬੰਦਾ। ਪੰਜਾਬ ਨੰਬਰ ਆ, ਸਰਕਾਰੀ ਨੰਬਰ ਪਲੇਟਾਂ ਬਾਕੀ ਵੀਰੇ।
ਠੀਕ ਹੈ ਜੀ। ਇਹਦੇ ਅੱਛਾ, ਸਰਕਾਰੀ ਨੰਬਰ ਪਲੇਟਾਂ ਦੀਆਂ।
ਹਾਂਜੀ ਬਾਈ, ਸਰਕਾਰੀ ਨੰਬਰ ਪਲੇਟਾਂ, ਇਹ ਨਹੀਂ ਗੱਲ ਕੋਈ ਜੈਨੂਅਨ।
ਹੂੰ।
ਹਾਂਜੀ ਵੀਰੇ,
ਇਹਦੇ ਕਿੰਨੇ ਪੈਸੇ ਮੰਗਦੇ ਆ?
ਇਹਦੀ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਬਾਈ ਜੀ।
ਚਾਰ ਲੱਖ ਪਚਾਸੀ ਹਜ਼ਾਰ ਰੁਪਈਆ।
ਹਾਂਜੀ ਵੀਰੇ।
ਠੀਕ ਹੈ ਜੀ।
ਹਾਂਜੀ,
ਸੱਠ ਪਚਵੰਜਾ ਆਪਣਾ।
ਅੱਗੇ ਸੱਠ ਪਚਵੰਜਾ ਅਠਾਰਾਂ ਮਾਡਲ ਆ, ਸਾਰਾ ਰੀਜਨਲ ਟਰੈਕਟਰ ਆ, ਕਿਤੇ ਕਲਮ ਨਹੀਂ ਲੱਗੀ।
ਅੱਛਾ, ਅਠਾਰਾਂ। ਹੂੰ ਹੂੰ।
ਹਾਂਜੀ ਵੀਰੇ, ਟਾਇਰ ਨਾਲ ਦੇ ਹੀ ਆ ਇਹਦੇ।
ਠੀਕ ਹੈ, ਟਾਇਰ ਬਹੁਤ ਚੰਗੇ ਪਏ ਯਾਰ ਹਨਾ।
ਹਾਂਜੀ ਬਾਈ ਜੀ, ਚੱਲਿਆ ਬਹੁਤ ਘੱਟ ਟਰੈਕਟਰ ਇਹ, ਫਸਟ ਓਨਰ ਆ ਹਜੇ।
ਹੂੰ। ਹਾਂ
ਹਾਂਜੀ ਵੀਰੇ, ਪੰਜਾਬ ਨੰਬਰ ਹੈ ਵੀ।
ਹਾਂ।
ਇਹਦੇ ਆਪਾਂ ਕਿੰਨੇ ਪੈਸੇ ਮੰਗਦੇ ਆ?
ਇਹਦੀ ਡਿਮਾਂਡ ਹੈਗੀ ਆ ਬਾਈ ਜੀ ਆਪਣੀ ਛੇ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ।
ਛੇ ਲੱਖ ਪੰਤਾਲੀ ਹਜ਼ਾਰ ਰੁਪਇਆ।
ਹਾਂਜੀ ਵੀਰੇ।
ਟਰੈਕਟਰ ਇਹ ਵੀ ਪੂਰਾ ਨਵਾਂ ਪਿਆ ਨਾ।
ਪੂਰਾ ਨਵਾਂ ਟਰੈਕਟਰ ਪਿਆ ਬਾਈ ਜੀ, ਧੂੰ ਧਾਨ ਵਾਲੀ ਇੱਕ ਟਾਇਰ ਨਾਲ ਦੀ ਆ ਵੀਰੇ, ਹਜੇ ਤੱਕ ਇੱਕ ਦੋ ਚਾਬੀ ਨਹੀਂ ਲੱਗੀ, ਖੁੱਲਿਆ ਨਹੀਂ ਗਾ ਵਗੈਰਾ।
ਹੂੰ, ਟਾਇਰ ਹੀ ਬਹੁਤ ਚੰਗੇ ਪਏ ਆ, ਚੱਲਿਆ ਬਹੁਤ ਘੱਟ ਆ। ਹਾਂ। ਹੂੰ ਹੂੰ
ਹਾਂਜੀ ਵੀਰੇ। ਅੱਗੇ ਅੱਗੇ ਆ ਗਿਆ ਅੱਠ ਸੌ ਉਣੰਜਾ ਵੀਰੇ, ਤੇਰਾਂ ਮਾਡਲ।
ਤੇ ਅੱਠ ਸੌ ਪਚਵੰਜਾ। ਹੂੰ ਅੱਛਾ, ਤੇਰਾਂ ਮਾਡਲ ਆ ਇਹ।
ਤੇਰਾਂ ਮਾਡਲ ਆ, ਥ੍ਰੀ ਸਪੀਡ ਆ ਵੀ।
ਹੂੰ ਅੱਛਾ, ਇਹ ਵੀ ਥ੍ਰੀ ਸਪੀਡ ਆ।
ਥ੍ਰੀ ਸਪੀਡ ਆ, ਸਰਕਾਰੀ ਨੰਬਰ ਪਲੇਟ ਆ, ਇਹ ਦੂਸਰੇ ਓਨਰ ਆ।
ਹੂੰ ਇਹ ਦੂਜੇ ਨਾਂ ਹੈ।
ਹਾਂਜੀ ਵੀਰੇ, ਦੂਜੇ ਨਾਮ ਆ ਬਾਈ ਜੀ।
ਠੀਕ ਆ।
ਇਹ ਆਪਣੀ ਰਿਸ਼ਤੇਦਾਰੀ ਚੋਂ ਹੋਇਆ ਸੀਗਾ, ਭਰਾ ਤੋਂ ਭਰਾ ਦੇ ਨਾਮ ਹੀ ਹੋਇਆ।
ਅੱਛਾ, ਠੀਕ ਆ।
ਹਾਂਜੀ ਵੀਰੇ, ਫਿਰੋਜ਼ਪੁਰ ਦਾ ਨੰਬਰ ਆ, ਸਰਕਾਰੀ ਨੰਬਰ ਪਲੇਟ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ, ਆਪਣਾ ਦੀ ਵਾਹ ਕੇ ਜਾ ਸਕਦਾ, ਥ੍ਰੀ ਸਪੀਡ।
ਹਾਂ, ਥ੍ਰੀ ਸਪੀਡ ਆ।
ਡਿਮਾਂਡ ਦੀ ਗੱਲ ਕਰੀਏ ਤਾਂ ਚਾਰ ਲੱਖ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਨਤਾਨ ਕੀਤਾ ਜਾਊ।
ਅੱਛਾ, ਚਾਰ ਸੱਤਰ ਮੰਗਦੇ ਇਹਦਾ।
ਹਾਂਜੀ ਵੀਰੇ।
ਠੀਕ ਆ। ਇਹ ਵੀ ਅੱਠ ਸੌ ਪਚਵੰਜਾ।
ਅੱਗੇ ਆ ਗਿਆ ਬਾਰਾਂ ਮਾਡਲ।
ਅੱਛਾ, ਇਹ ਬਾਰਾਂ ਮਾਡਲ ਆ।
ਇਹ ਬਾਰਾਂ ਮਾਡਲ ਆ, ਪੀ ਬੀ ਛਿਆਲੀ ਤਰਨ ਤਾਰਨ ਦਾ ਨੰਬਰ ਆ, ਫਸਟ ਓਨਰ ਹੈ ਇਹ।
ਹੂੰ ਹੂੰ
ਇਹ ਵੀ ਇੰਜਨ ਗੇਅਰ ਦਾ ਫੁੱਲ ਪੱਕਾ, ਫੁੱਲ ਗਾਰੰਟੀ ਆਪਣੀ।
ਹੂੰ
ਟਾਇਰ ਵਗੈਰਾ ਦਿਖਦੀ ਆ, ਸੱਤਰ ਤੋਂ ਅੱਸੀ ਪਰਸੈਂਟ ਆ।
ਹੂੰ ਟਾਇਰ ਵੀ ਚੰਗੇ ਪਏ ਆ।
ਹਾਂਜੀ ਵੀਰੇ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਜਾ ਸਕਦੇ ਆ।
ਹੂੰ
ਤੇ ਰੰਗ ਪੇਂਟ ਤਾਂ ਰੀਝ ਨਾਲ ਆਪਾਂ ਨੂੰ ਦੱਸ ਹੀ ਰਿਹਾ ਨੇ।
ਹੂੰ ਹੂੰ ਰੰਗ ਰੁੰਗ ਸਹੀ ਹੈ, ਨਾਲ ਦਾ ਰਹਿਣ ਵਾਲਾ, ਕਿਤੇ ਵੱਜਿਆ ਵੱਜਿਆ ਨਹੀਂਗਾ।
ਹਾਂਜੀ ਵੀਰੇ, ਹਾਂਜੀ ਬਾਈ, ਹਾਂਜੀ, ਫੁੱਲ ਗਾਰੰਟੀ ਹੋਊ।
ਇਹਦੇ ਆ।
ਬਾਕੀ ਵੀਰੇ ਜਿਹੜਾ ਮਰਜ਼ੀ ਬੰਦਾ ਵਾਹ ਕੇ ਚੈੱਕ ਕਰ ਸਕਦਾ ਟਰੈਕਟਰ, ਇਹ ਨਹੀਂ ਗੱਲ ਕੋਈ ਹੋਊਗੀ।
ਹਾਂਜੀ, ਇਹਦੇ ਬਾਈ ਕਿੰਨੇ ਪੈਸੇ ਮੰਗਦੇ ਆਪਾਂ?
ਇਹਦੇ ਆਪਾਂ ਚਾਰ ਲੱਖ ਤੇ ਪੈਂਤੀ ਹਜ਼ਾਰ ਰੁਪਏ ਡਿਮਾਂਡ।
ਚਾਰ ਲੱਖ ਪੈਂਤੀ ਹਜ਼ਾਰ ਰੁਪਈਆ।
ਹਾਂਜੀ ਵੀਰੇ।
ਠੀਕ ਆ।
ਅੱਗੇ ਹੈਗਾ ਫਾਰਮ ਸੱਠ, ਮਾਡਲ ਦੋ ਹਜ਼ਾਰ ਪੰਜ, ਪੰਜ ਮਾਡਲ ਆ, ਪਾਵਰ ਸਟੀਅਰਿੰਗ ਆ ਤੇ ਡਬਲ ਕਲੱਚ ਆ, ਆਰਸੀ ਚੈਪ ਵਾਲੀ ਆ ਬਾਈ ਜੀ।
ਠੀਕ ਆ। ਅੱਛਾ, ਪੰਜ ਮਾਡਲ ਆ। ਹੂੰ ਹੂੰ ਹਾਂ।
ਤੇ ਪੰਜਾਬ ਨੰਬਰ ਆ, ਟਾਇਰ ਵਗੈਰਾ ਨਵੇਂ ਹੀ ਆ ਬਿਲਕੁਲ।
ਅੱਛਾ, ਟਾਇਰ ਨਵੇਂ ਜਮਾਂ।
ਹਾਂਜੀ ਵੀਰੇ, ਪਾਵਰ ਸਟੀਅਰਿੰਗ ਵੀ ਜਮਾਂ ਟੀ ਟਵੰਟੀ ਵਾਲਾ ਹਿੱਸਾ ਲਾ ਕੇ ਹੋਇਆ ਵਾ, ਦੋਨੇ ਪਾਸੇ ਪੰਪ ਵਾਲਾ।
ਹੂੰ ਹੂੰ ਹੂੰ
ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਡਿਮਾਂਡ ਦੀ ਗੱਲ ਕਰੀਏ ਤਾਂ ਇਹਦਾ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ।
ਅੱਛਾ, ਦੋ ਲੱਖ ਪਝੱਤਰ ਹਜ਼ਾਰ ਰੁਪਈਆ।
ਹਾਂਜੀ ਵੀਰੇ, ਫੁੱਲ ਮਾਨਤਾਨ ਕੀਤਾ ਜਾਊ ਮੌਕੇ ਤੇ।
ਠੀਕ ਹੈ। ਹੂੰ
ਤੇ ਅੱਗੇ ਗੱਲ ਕਰੀਏ ਤਾਂ ਫੋਰਡ ਮੋਡੀਫਾਈ ਦੀ, ਮੇਨ ਕੰਮ ਜਿਹੜਾ ਆਪਣਾ ਸਾਰਿਆਂ ਤੋਂ।
ਠੀਕ ਹੈ ਜੀ। ਹਾਂ
ਇਹ ਫੋਰਡ ਮਾਡਲ ਹੈਗਾ ਚੁਰਾਨਵੇਂ, ਨੰਬਰ ਪੰਜਾਬ ਦਾ, ਟਾਇਰ ਬਿਲਕੁਲ ਨਵੇਂ, ਅਸੈਸਰੀ ਟੌਪ ਮਾਡਲ ਵਾਲੀ ਜਿਹੜੀ ਮਤਲਬ ਹੁਣ ਆਉਂਦੀ ਆ।
ਹਾਂ ਹੂੰ ਹੂੰ
ਟੂ ਕੇ ਦਾ ਪੇਂਟ ਆ, ਇੰਜਨ ਗੇਅਰ ਦੀ ਫੁੱਲ ਗਾਰੰਟੀ ਆਪਣੀ, ਬੇਸ਼ੱਕ ਦੀ ਬੰਦਾ ਵਾਹ ਕੇ ਚੈੱਕ ਕਰ ਸਕਦਾ, ਮਿਸਤਰੀ ਬੰਦਾ ਵੀ ਨਾਲ ਲਿਆ ਸਕਦੇ ਆ।
ਹਾਂ ਹੂੰ ਠੀਕ ਆ।
ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਪੰਦਰਾਂ ਹਜ਼ਾਰ ਰੁਪਏ ਕੀਮਤ ਆ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਵੀਰੇ।
ਠੀਕ ਹੈ ਜੀ। ਹੂੰ
ਤੇ ਹਾਂਜੀ ਬਾਈ ਜੀ, ਰੋਡੇ ਪਿੰਡ ਆਪਣਾ, ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਦਾ।
ਅੱਗੇ ਹੈਗਾ ਫੋਰਡ ਮੋਡੀਫਾਈ ਦੂਸਰਾ ਫੇਰ ਵੀਰੇ।
ਠੀਕ ਹੈ ਜੀ।
ਹਾਂਜੀ ਬਾਈ, ਇਹ ਤੋਂ ਆਪਾਂ ਘਰੇ ਕੰਮ ਲਈਦਾ ਜ਼ਿਆਦਾ ਵੈਸੇ, ਜੇ ਸੇਲ ਹੋਇਆ ਤਾਂ ਵੇਚ ਦਾਂਗੇ।
ਹਾਂ ਹੂੰ ਹੂੰ
ਇਹਦੇ ਟਾਇਰ ਨਾ ਮਗਰਲੇ ਹੈਗੇ ਰੇਡੀਅਲ, ਮਿਊਜ਼ਿਕ ਸਿਸਟਮ ਵੱਡਾ ਫੁੱਲ ਵੀਰੇ, ਫਾਈਬਰ ਛਤਰੀ ਲੱਗੀ ਆ, ਘੋੜਾ ਬੰਪਰ ਲੱਗਾ।
ਹਾਂ। ਹੂੰ ਹੂੰ
ਇਹਦੀ ਡਿਮਾਂਡ ਦੀ ਗੱਲ ਕਰੀਏ ਤਾਂ ਦੋ ਲੱਖ ਪਚਾਸੀ ਹਜ਼ਾਰ ਰੁਪਈਆ ਡਿਮਾਂਡ,
ਦੋ ਲੱਖ ਪਚਾਸੀ ਹਜ਼ਾਰ ਰੁਪਈਆ।
ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਪੈਰਦਾਨ ਦੂਜੀ ਆ, ਡਿਸਕ ਬ੍ਰੇਕ ਆ, ਪਾਵਰ ਸਟੀਅਰਿੰਗ ਆ।
ਹਾਂ,
ਹਾਂਜੀ ਵੀਰੇ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ।
ਪੂਰਾ ਸੈੱਟ ਆ, ਬਾਕੀ ਤੁਸੀਂ ਵਾਹੁੰਦੇ ਆ।
ਹਾਂਜੀ ਹਾਂਜੀ ਬਾਈ, ਫੁੱਲ ਗਾਰੰਟੀ ਆਪਣੀ ਵੀਰੇ ਯਾਰ।
ਹੂੰ ਹੂੰ
ਹਾਂਜੀ,
ਇਹ ਨੌ ਸੌ ਉਣਹੱਤਰ ਆਪਣਾ ਕਿਹੜਾ ਮਾਡਲ ਆ?
ਇਹ ਇੱਕੀ ਮਾਡਲ ਆ ਬਾਈ, ਇੱਕੀ ਮਾਡਲ ਆ, ਛੇ ਸੌ ਘੰਟਾ ਚੱਲਦਾ, ਸਾਰਾ ਸ਼ੀਲਡ ਆ ਟਰੈਕਟਰ, ਨਾਲ ਦੇ ਟਾਇਰ ਵਗੈਰਾ ਲੋਹੇ ਦੇ ਵੇਟ ਆ ਇਹਦੇ ਵੀ, ਥ੍ਰੀ ਸਪੀਡ ਆ।
ਹਾਂਜੀ। ਹੂੰ ਠੀਕ ਆ। ਹੂੰ ਅੱਛਾ ਬਾਈ, ਠੀਕ ਆ।
ਹਾਂਜੀ ਵੀਰੇ, ਬਾਕੀ ਇੰਜਨ ਗੇਅਰ ਦਾ ਤਾਂ ਨਵਾਂ ਹੀ ਟਰੈਕਟਰ ਆ ਹਨਾ, ਫੁੱਲ ਗਾਰੰਟੀ ਆਪਣੀ, ਕਿਤੇ ਵੀ ਕਲਮ ਲੱਗੀ ਹੋਵੇ ਉਹਦੀ ਵੀ ਗਾਰੰਟੀ ਆ।
ਹੂੰ ਹੂੰ
ਇਹ ਵੀ ਆਪਣਾ ਘਰੇ ਰੱਖਿਆ ਹੋਇਆ, ਵੈਸੇ ਜੇ ਵਿਕਿਆ ਤਾਂ ਵੇਚਾਂਗੇ, ਨਹੀਂ ਸ਼ੌਂਕ ਲਈ ਰੱਖਿਆ ਵਾ।
ਠੀਕ ਆ।
ਹਾਂਜੀ ਵੀਰੇ,
ਇਹਦੇ ਆਪਾਂ ਕਿੰਨੇ ਪੈਸੇ ਮੰਗਦੇ ਆ?
ਇਹਦੇ ਮੰਗਦੇ ਆ ਬਾਈ ਜੀ ਸੱਤ ਲੱਖ ਪਚਵੰਜਾ ਹਜ਼ਾਰ ਰੁਪਈਆ।
ਸੱਤ ਪਚਵੰਜਾ।
ਹਾਂਜੀ ਵੀਰੇ, ਤੇ ਪੂਰਾ ਨਵਾਂ ਹੀ ਪਿਆ ਬਾਈ ਯਾਰ, ਹਜੇ ਕਿਤੇ ਚਾਬੀ ਵੀ ਨਹੀਂ ਲੱਗੀ, ਛੇ ਸੌ ਘੰਟੇ ਚੱਲਿਆ ਵਾ, ਇੱਕੀ ਮਾਡਲ।
ਠੀਕ ਆ। ਟਰੈਕਟਰ ਪੂਰਾ ਇਹਦੇ ਨਾਲ ਨਵਾਂ ਪਿਆ ਜਮਾਂ ਹਨਾ, ਜਮਾਂ ਨਵਾਂ ਪਿਆ। ਹੂੰ ਆ ਚਾਬੀ ਤਾਂ ਕਾਹਦੀ ਲੱਗਣੀ ਫਿਰ, ਨਵਾਂ ਦਾ ਟਰੈਕਟਰ ਪਿਆ।
ਹਾਂਜੀ ਹਾਂਜੀ ਬਾਈ ਜੀ, ਇੱਕੀ ਮਾਡਲ ਆ।
ਹੂੰ ਤੇ ਆਪਣਾ ਪਿੰਡ ਹੈਗਾ ਰੋਡੇ ਹਨਾ, ਜ਼ਿਲ੍ਹਾ ਮੋਗਾ।
ਹਾਂਜੀ, ਰੋਡੇ ਪਿੰਡ ਆ ਬਾਈ ਜੀ, ਜ਼ਿਲ੍ਹਾ ਮੋਗਾ।
ਹੂੰ
ਕੋਈ ਵੀ ਬੰਦਾ ਮਿਸਤਰੀ ਬੰਦਾ ਵੀ ਲਿਆ ਕੇ ਚੈੱਕ ਕਰਕੇ ਟਰੈਕਟਰ ਲਿਜਾ ਸਕਦਾ, ਕੋਈ ਬੰਦਾ ਵਾਹ ਕੇ ਲਿਜਾ ਸਕਦਾ ਟਰੈਕਟਰ।
ਵਾਹ ਕੇ ਲਿਜਾ ਸਕਦੇ ਆ। ਹੂੰ
ਕੋਈ ਵੀ ਆਪਣੇ ਕੋਲੇ ਹਰ ਤਰ੍ਹਾਂ ਦਾ ਟਰੈਕਟਰ ਮਿਲੂ, ਛੋਟੇ ਤੋਂ ਲੈ ਕੇ ਵੱਡੇ ਤੱਕ।
ਠੀਕ ਆ ਬਾਈ।
ਹਾਂਜੀ।